ਨਾਮ ਦੱਸ ਕੇ ਤੇ ਅੱਜ ਜਿਹੜਾ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ, ਕੀ ਕਹਿਣਾ ਚਾਹੋਗੇ?
ਜੈ ਭੀਮ, ਜੈ ਸੰਵਿਧਾਨ। ਮੇਰਾ ਨਾਮ ਗੁਰਦਿਆਲ ਸਿੰਘ ਕਲਿਆਣ ਹੈ ਜੀ, ਆਲ ਇੰਡੀਆ ਸ਼ਡਿਊਲ ਕਾਸਟ ਫੈਡਰੇਸ਼ਨ ਤੋਂ ਪੰਜਾਬ ਦਾ ਮੁੱਖ ਸੇਵਾਦਾਰ ਅਤੇ ਇਸ ਵਾਰਡ ਤੋਂ ਵੀ ਸੇਵਾ ਦਾ ਮੌਕਾ ਮਿਲਿਆ ਸੀ, ਸੰਗਤਾਂ ਨੇ ਬਹੁਤ ਮਾਣ ਦਿੱਤਾ ਸੀ। ਲੇਕਿਨ ਇਸ ਸਮੇਂ ਜੋ ਸ਼ਹੀਦ ਬਾਬਾ ਸੰਤ ਸਿੰਘ ਨਗਰ ਗਲੀ ਨੰਬਰ ਦੋ ਨੀਵਾਂ ਬਾਜ਼ਾਰ ਦਾ ਕੁਝ ਬਾਜ਼ਾਰ ਕੰਕਰੀਟ ਪੈ ਰਹੀ ਹੈਗੀ, ਜੋ ਕਿ ਬਾਅਦ 'ਚ ਸਿੱਧੀ ਪੰਜ ਨੰਬਰ ਗੇਟ ਲਾਗੇ ਜਾ ਕੇ ਕੰਪਲੀਟ ਹੋਣੀ ਹੈਗੀ, ਅਲਫਾ ਮਾਲ ਦੀ ਬੈਕ ਸਾਈਡ। ਇਹ ਅਸੀਂ ਜੇਈ ਸਾਹਿਬ ਨੂੰ ਸੰਪਰਕ ਕੀਤਾ ਸੀ, ਐਸਡੀਓ ਸਾਹਿਬ ਨਾਲ ਵੀ। ਉਹਨਾਂ ਵਿਸ਼ਵਾਸ ਦਵਾਇਆ ਸੀਗਾ ਕਿ ਗੁਰਦਿਆਲ ਜੀ, ਵਾਲਾ ਤੀਹ ਫੁੱਟ ਪੈਂਤੀ ਫੁੱਟ ਮੱਥਾ ਵਾ ਤੁਹਾਡੇ ਘਰ ਦੇ ਨਾਲ, ਇਹ ਟੋਟਾ ਕੰਪਲੀਟ ਕੀਤਾ ਜਾਊ, ਕਿਉਂਕਿ ਇੱਕ ਟੀ ਪੁਆਇੰਟ ਸੀ। ਲੇਕਿਨ ਪੰਜਾਬ ਸਰਕਾਰ ਦੇ ਨਾਲ ਕੋਈ ਚੱਲਦੇ ਹੋਏ ਉਹਨਾਂ ਦੇ ਪਰਉਪਕਾਰ ਜਿਹੜੇ ਆਪਣੇ ਆਪ ਨੂੰ ਕਹਿੰਦੇ ਕਿ ਸਾਰਾ ਕੁਝ ਵਾਰਡ ਦੇ ਅਸੀਂ ਹੀ ਕਰਤਾ ਧਰਤਾ ਵਾਂ। ਠੀਕ ਹੈ, ਉਹ ਰਹਿਣ, ਬੀਬੀ ਜੀਵਨਜੋਤ ਕੌਰ ਜੀ ਐਮਐਲਏ ਆ, ਉਹਨਾਂ ਨੂੰ ਮੁਬਾਰਕ, ਉਹਨਾਂ ਦੇ ਕਾਰਜਕਰਤਾ ਇਹੋ ਜਿਹੇ। ਲੇਕਿਨ ਬੀਬਾ ਜੀ, ਇੱਕ ਮੈਨੂੰ ਇਹ ਗੱਲ ਦੱਸਿਓ ਕਿ ਜਾਂ ਤੁਸੀਂ ਆਪਣੇ ਪਰਸਨਲ ਅਕਾਊਂਟ ਤੋਂ ਇਹ ਪੈਸਾ ਭੇਜ ਰਹੇ ਜੇ ਕਿ ਜਿਹੜੇ ਇਲਾਕੇ 'ਚ ਬਾਜ਼ਾਰ ਬਣ ਰਹੇ ਨੇ? ਜੇ ਭੇਜ ਰਹੇ ਜੇ ਤੇ ਗੁਰਦਿਆਲ ਸਿੰਘ ਤੁਹਾਡੇ ਕੋਲ ਕਦੀ ਮੰਗ ਨਹੀਂ ਕਰੇਗਾ ਪ੍ਰਸ਼ਾਸਨ ਕੋਲ ਕਿ ਇਹ ਟੋਟਾ ਬਣਾਓ। ਫਿਰ ਗੁਰਦਿਆਲ ਸਿੰਘ ਆਪਣੇ ਘਰੋਂ ਜ਼ਿਆਦਾ ਸੀਮਿੰਟ ਪਾ ਲੇ, ਥੋੜਾ ਪਾ ਲੇ, ਆਪਣਾ ਬਾਜ਼ਾਰ ਓਨਾ ਟੋਟਾ ਆਪਣੇ ਬਣਾ ਲੇਗਾ, ਕਿਉਂਕਿ ਇਹ ਸਾਡੇ ਟੈਕਸ ਦੇ ਨਾਲ ਪੈਸਾ ਇਕੱਠਾ ਹੁੰਦਾ ਔਰ ਸਾਡੇ ਟੈਕਸ ਨਾਲ ਤੁਹਾਨੂੰ ਮਹਿੰਗਾਈ ਭੱਤੇ, ਐਮਐਲਏ ਭੱਤੇ, ਗੱਡੀਆਂ ਦੀਆਂ ਸੁੱਖ ਸਹੂਲਤਾਂ, ਏਸੀ ਕਮਰਿਆਂ ਦੇ ਫਲੈਟ ਔਰ ਇੰਨੇ ਸ਼ਾਨੋ ਸ਼ੌਕਤ ਵਾਲੇ ਦਫ਼ਤਰ, ਸਾਰੇ ਲੌ ਲਸ਼ਕਰ, ਜਿੰਨੀਆਂ ਸਿਕਿਉਰਿਟੀਆਂ ਤੁਹਾਨੂੰ ਮਿਲਦੀਆਂ, ਇਹ ਸਾਡੇ ਟੈਕਸਾਂ ਨਾਲ ਹੀ ਸਾਰਾ ਕੁਝ ਚੱਲਦਾ। ਤੇ ਫਿਰ ਸਾਡੇ ਟੈਕਸ ਲੈਣ ਦੇ ਬਾਵਜੂਦ ਜੇ ਟੂਥਪੇਸਟ ਲੈਂਦੇ ਤਾਂ ਟੈਕਸ ਦਿੰਦੇ ਆ, ਤੇਲ ਲਿਆਉਣੇ ਤਾਂ ਟੈਕਸ ਦਿੰਦੇ ਆ, ਸਾਬਣ ਲਿਆਉਣੇ ਤਾਂ ਟੈਕਸ ਦਿੰਦੇ ਆ, ਕੋਈ ਮੈਡੀਸਨ ਲਿਆਉਣੇ ਤਾਂ ਤਾਂ ਟੈਕਸ ਦਿੰਦੇ ਆ। ਜੇ ਅਸੀਂ ਕੋਈ ਆਪਣੇ ਘਰ 'ਚ ਆਪਣਾ ਵਸਤਰ ਲਿਆਉਣੇ ਆਗੇ ਤਾਂ ਟੈਕਸ ਦਿੰਦੇ ਆਗੇ, ਜੇ ਅਸੀਂ ਆਪਣੀ ਬਿਲਡਿੰਗ ਬਣਾਉਣੇ ਆਗੇ ਮਾੜੀ ਚੰਗੀ ਤਾਂ ਟੈਕਸ ਦਿੰਦੇ ਆਗੇ, ਸੀਵਰੇਜ ਦਾ ਟੈਕਸ ਦਿੰਦੇ ਆਗੇ, ਤੇ ਤੁਸੀਂ ਸਾਡੇ ਘਰਾਂ 'ਚੋਂ ਕੂੜਾ ਸਰਕਾਰ ਚੁਕਾਉਂਦੀ, ਉਹਦਾ ਅਸੀਂ ਟੈਕਸ ਦਿੰਦੇ ਆਗੇ। ਲੇਕਿਨ ਇਹ ਦੁਰਵਿਵਹਾਰ ਕਿਉਂ? ਜਿੱਤੀ ਹੋਈ ਸਰਕਾਰ ਸਭ ਵਾਸਤੇ ਇੱਕ ਜੈਸੀ ਹੁੰਦੀ ਆ।
ਕੀ ਇਸ ਸਮੇਂ ਸਿਆਸਤ ਹੋ ਰਹੀ ਹੈ?
ਬਿਲਕੁਲ ਜੀ, ਖੁੱਲ੍ਹਮ ਖੁੱਲ੍ਹੀ ਸਿਆਸਤ, ਔਰ ਇਹਨਾਂ ਨੂੰ ਤੇ ਪਤਾ ਹੀ ਨਹੀਂ ਆ ਵੀ ਅਸੀਂ ਕਿੱਥੇ ਕੀ ਕਹਿਣਾ, ਕੀ ਨਹੀਂ ਕਹਿਣਾ। ਇਹ ਥੋੜੇ ਦਿਨ ਪਹਿਲੋਂ ਹਲਕਾ ਛੇਹਰਟੇ ਤੋਂ ਐਮਐਲਏ ਜੀ ਨੇ ਜਿਹੜੇ ਆਪਣੇ ਬਾਲਮੀਕ ਭਗਵਾਨ ਜੀ ਦੇ ਪਾਵਨ ਤੀਰਥ ਦੀ ਫੋਟੋ ਲਾ ਕੇ ਉੱਤੇ ਆਪਣੇ ਝਾੜੂ ਦਾ ਨਿਸ਼ਾਨ ਲਾਤਾ ਸੀਗਾ। ਇਹਨਾਂ ਨੂੰ ਪਤਾ ਨਹੀਂ ਧਰਮ ਸਥਾਨਾਂ ਦੀ ਕੀ ਮਰਿਆਦਾ ਵਾਗੀ। ਇੱਕ ਪਾਸੇ ਸਾਡੇ ਮੁੱਖ ਮੰਤਰੀ ਸਾਹਿਬ ਹਾਊਸ ਦੇ ਵਿੱਚ ਕਾਨੂੰਨ ਪਾਸ ਕਰਦੇ ਹੈਗੇ ਕਿ ਜੇ ਕੋਈ ਧਰਮ ਸਥਾਨਾਂ ਦੀ, ਗੁਰੂ ਗ੍ਰੰਥਾਂ ਦੀ ਉਲੰਘਣਾ ਹੁੰਦੀ, ਉਹਨਾਂ ਤੇ ਕਾਰਵਾਈ ਕੀਤੀ ਜਾਊਗੀ, ਬੇਅਦਬੀਆਂ ਤੇ ਕਾਰਵਾਈ ਕੀਤੀ ਜਾਊਗੀ, ਤੇ ਉਹਨਾਂ ਤੇ ਤੇ ਕਾਰਵਾਈ ਕੀ ਕਰਨੀ ਆ? ਦੂਜਾ ਤੁਸੀਂ ਇੰਨਾ ਭੇਦਭਾਵ ਕਰੀ ਜਾਂਦੇ ਜੇ, ਇੱਥੇ ਤੁਸੀਂ ਸਾਫ਼ ਪਾਣੀ ਤੇ ਘਰਾਂ ਵਾਲਿਆਂ ਨੂੰ ਮੁਹੱਈਆ ਕੀਤਾ ਨਹੀਂ ਆ।
ਹੁਣ ਹੁਣ ਅਹ, ਗੱਲਬਾਤ ਹੋਈ ਕਿਸੇ ਨਾਲ ਕੀ ਕੀ ਕਹਿੰਦੇ ਹੋ?
ਗੱਲਬਾਤ ਜੀ ਜੇਈ ਸਾਹਿਬ ਨਾਲ ਹੋਈ, ਐਸਡੀਓ ਸਾਹਿਬ ਨੇ ਤੇ ਫੋਨ ਨਹੀਂ ਚੱਕੇ। ਕੁਝ ਦਿਨ ਪਹਿਲਾਂ ਐਸਡੀਓ ਸਾਹਿਬ ਨੇ ਵਿਸ਼ਵਾਸ ਦਵਾਇਆ ਹੈ ਵੀ ਇਹ ਜਿਹੜਾ ਟੋਟਾ ਬਿਲਕੁਲ ਨਾਲ ਹੀ ਬਣੇਗਾ ਜੀ। ਜੇਈ ਸਾਹਿਬ ਵੀ ਕਹਿੰਦੇ ਰਹੇ। ਅੱਜ ਉਹਨਾਂ ਕਲੀਅਰ ਕੱਟ ਆਮ ਆਦਮੀ ਪਾਰਟੀ ਦੇ ਵਾਰਡ ਇੰਚਾਰਜ ਦਾ ਨਾਮ ਲਿਆ ਕਿ ਉਹਨਾਂ ਦਾ ਬੜਾ ਦਬਾਅ ਆ, ਉਹ ਕਹਿੰਦੇ ਵੀ ਇਹ ਨਹੀਂ ਬਣਾਉਣਾ, ਇਹ ਜੇ ਮੈਂ ਰਾਣਾ ਗਾਰਡਨ ਦੇ ਬਾਜ਼ਾਰ ਬਣਾਵਾਂਗਾ ਤੇ ਫਿਰ ਵੇਖਾਂਗਾ, ਫਿਰ ਨਾਲ ਪਾਵਾਂਗਾ। ਇਹ ਸਲਮ ਏਰੀਆ ਕਰਕੇ ਛੱਡ ਰਹੇ ਆ।
ਹੁਣ ਨੈਕਸਟ ਸਟੈਪ ਕੀ ਹੈ ਜੀ ਤੁਹਾਡਾ?
ਨਹੀਂ, ਅਗਲਾ ਸਟੈਪ ਹੈ ਜੀ, ਜੇ ਅਸਲ ਇਹਨਾਂ ਨੂੰ ਘਬਰਾਹਟ ਇਹ ਹੈਗੀ ਕਿ ਦਾਸ ਨੇ ਵੀ ਇਲੈਕਸ਼ਨ ਲੜੀ ਸੀ ਭੈਣ ਭਰਾਵਾਂ ਦੇ ਸਹਿਯੋਗ ਦੇ ਨਾਲ ਤੇ ਆਮ ਆਦਮੀ ਪਾਰਟੀ ਦਾ ਕੈਂਡੀਡੇਟ ਤੇ ਉੱਥੇ ਨੰਬਰ ਤੇ ਖਿਲਾਰਤਾ ਸੀਗਾ। ਅਸਲ ਇਹਨਾਂ ਨੂੰ ਜ਼ਿਆਦਾ ਤਕਲੀਫ ਇਸ ਚੀਜ਼ ਦੀ ਹੈਗੀ, ਲੇਕਿਨ ਇਸ ਤਰ੍ਹਾਂ ਤੇ ਮੇਰਾ ਮਨੋਬਲ ਤੋੜ ਨਹੀਂ ਸਕਦੇ। ਗੁਰੂ ਮਹਾਰਾਜ ਇਹਨਾਂ ਮੈਨੂੰ ਨਿਵਾਵੇਂ, ਕਿਉਂਕਿ ਉਸ ਤਰ੍ਹਾਂ ਮੈਂ ਇਹਨਾਂ ਅੱਗੇ ਨਿਮਦਾ ਨਹੀਂ। ਜੇ ਪਿਆਰ ਨਾਲ ਕੋਈ ਕਵੇ ਤਾਂ ਮੈਂ ਗੋਡੀ ਹੱਥ ਲਾਵਾਂ, ਪੈਰੀ ਹੱਥ ਲਾਵਾਂ, ਕੋਈ ਗੱਲ ਨਹੀਂ।
ਹੁਣ ਇਹਦੀ ਕੰਪਲੇਂਟ ਦਿੱਤੀ ਜਾਏਗੀ ਜੀ?
ਕੰਪਲੇਂਟ ਇਹ ਹੈ ਜੀ, ਅਸੀਂ ਆਪਣੇ ਜਥੇਬੰਦੀਆਂ ਨੂੰ ਸੱਦਿਆ ਵਾ, ਜਿਸ ਤਰ੍ਹਾਂ ਸਮਿਤ ਕਾਲੀ ਜੀ, ਜਗਦੀਸ਼ ਜੱਗੂ ਜੀ, ਪ੍ਰਦੀਪ ਬਰਾੜ ਜੀ ਜੋ ਸਾਡੇ ਬੀਸੀਸੀਐਲ ਦੇ ਪੰਜਾਬ ਦੇ ਪ੍ਰਧਾਨ ਹੈ ਆਲ ਇੰਡੀਆ ਦੇ, ਕਸ਼ਮੀਰ ਸਿੰਘ ਠੇਕੇਦਾਰ ਜੀ, ਗੁਰਦੇਵ ਬਿੱਲਾ ਜੀ, ਹਰਜਿੰਦਰ ਸਿੰਘ ਲਾਲੀ ਜੀ ਜੋ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਜਨਰਲ ਸਕੱਤਰ ਵੀ ਨੇ ਬਾਬਾ ਜੀਵਨ ਸਿੰਘ ਦੇ, ਬਲਜੀਤ ਸਿੰਘ ਜੀ, ਨਿਸ਼ਾਨ ਜੀ, ਤੇ ਇਹ ਸਾਰੇ ਹੀ ਸਾਡੇ ਮਤਲਬ ਸੂਝਵਾਨ ਸਾਥੀ ਆਏ ਨੇ। ਹੁਣ ਅਸੀਂ ਇਹ ਜੋ ਦੁਰਵਰਤੋਂ ਕਰ ਰਹੇ ਹੈਗੇ ਪਾਵਰ ਆਪਣੀ ਦੀ, ਸਰਕਾਰ ਹੋਣ ਦੇ ਬਾਵਜੂਦ, ਇਹ ਸਰਕਾਰਾਂ ਆਉਂਦੀਆਂ ਜਾਂਦੀਆਂ ਹੀ ਰਹਿੰਦੀਆਂ ਵਾ, ਲੇਕਿਨ ਅਸੀਂ ਆਪਣੀ All India Scheduled Caste Federation ਵੱਲੋਂ ਅਤੇ ਹੋਰ ਸਮਾਜਿਕ ਜਥੇਬੰਦੀਆਂ ਨੂੰ ਲੈ ਕੇ ਅੱਗੇ ਵੀ ਡੀਸੀ ਸਾਹਿਬ ਨੂੰ ਇਲਾਕੇ ਦੀਆਂ ਮੁਸ਼ਕਲਾਂ ਦੱਸੀਆਂ ਸੀ। ਨਾ ਤੇ ਵਾਟਰ ਸਪਲਾਈ ਓਪਨ ਕੀਤੀ ਗਈ, ਜਦ ਕਿ ਸਾਡੇ ਕੋਲ ਲੈਟਰ ਵੀ ਆਈ ਆ, ਦਸ ਦਿਨ ਦਾ ਟਾਈਮ ਮੰਗਿਆ ਕਾਰਪੋਰੇਸ਼ਨ ਨੇ ਤੇ ਉਹਦਾ ਕੋਈ ਹੱਲ ਨਹੀਂ। ਉੱਪਰ ਹਾਈ ਵੋਲਟੇਜ ਤਾਰਾਂ ਉਹ ਵੀ ਨਹੀਂ, ਨਾ ਓਪਨ ਪਾਈਪਲਾਈਨ ਪਾਈ ਗਈ ਹੈਗੀ, ਤੇ ਆ ਬਾਜ਼ਾਰਾਂ ਦੀ ਵੀ ਸਮੱਸਿਆ ਸੀ, ਇਹ ਕੰਪਲੀਟ ਨਹੀਂ ਆ ਕੀਤੀ। ਕੂੜੇ ਦੀ ਵੀ ਸਮੱਸਿਆ ਉਹ ਵੀ ਜਿਉਂ ਦੀ ਤਿਉਂ।
ਹੁਣ ਇਹਦੀ ਮੰਗ ਪੱਤਰ ਦਿੱਤਾ ਜਾਏਗਾ ਜਾਂ ਭਾਟੀਆ ਸਾਹਿਬ ਮਿਲਿਆ ਜਾਏਗਾ?
ਇਹ ਬਿਲਕੁਲ ਜੀ, ਸਵੇਰੇ ਕਮਿਸ਼ਨਰ ਸਾਹਿਬ ਨੂੰ ਤੇ ਮੇਅਰ ਸਾਹਿਬ ਨੂੰ ਇੱਕ ਵਾਰੀ ਮਿਲਿਆ ਜਾਏਗਾ। ਉਹਦੇ ਕੋਈ ਲੰਮਾ ਸਮਾਂ ਨਹੀਂ ਦਿੱਤਾ ਜਾਏਗਾ, ਬਹੁਤ ਸ਼ਾਰਟਲੀ ਸਮਾਂ ਹੋਏਗਾ। ਜੇ ਸਵੇਰੇ ਸ਼ਨੀਵਾਰ ਮਿਲਣਗੇ ਠੀਕ ਆ, ਨਾ ਮਿਲਣਗੇ ਤੇ ਫਿਰ ਤੁਸੀਂ ਭਰਾ ਮੀਡੀਆ ਵਾਲੇ ਸਾਰੇ ਜਾਣਦੇ ਜੇ, ਫਿਰ ਸੋਮਵਾਰ ਇੱਕ ਤਗੜਾ ਸੰਘਰਸ਼ ਆਪਣੀ ਟੀਮ ਦੇ ਨਾਲ ਇਕੱਤਰ ਹੋ ਕੇ ਸਲਾਹ ਕਰਕੇ ਕੀਤਾ ਜਾਏਗਾ। ਉਹਦੇ 'ਚ ਕੋਈ ਵੀ ਨੁਕਸਾਨ ਹੁੰਦਾ ਜਾਨੀ ਮਾਲੀ ਤੇ ਪੰਜਾਬ ਸਰਕਾਰ, ਬੀਬੀ ਜੀਵਨ ਕੌਰ, ਜੀਵਨ ਜੋਤ ਕੌਰ ਤੇ ਨਗਰ ਨਿਗਮ ਤੇ ਸਾਡਾ ਜ਼ਿਲ੍ਹਾ ਆਮ ਆਦਮੀ ਪਾਰਟੀ ਦਾ ਵਾਰਡ ਇੰਚਾਰਜ ਜੋ ਹੋਊਗਾ।
ਜੈ ਵਾਲਮੀਕੀ ਜੀ, ਜੈ ਭੀਮ, ਜੈ ਭਾਰਤ। ਅੱਜ ਮਕਬੂਲਪੁਰੇ ਵਿੱਚ ਪਹੁੰਚੇ ਆ ਔਰ ਸਾਡੇ ਨਾਲ ਜਗਦੀਸ਼ ਕੁਮਾਰ ਜੱਗੂ ਜੀ, ਬਰਾੜ ਜੀ ਔਰ ਉਹਨਾਂ ਦੀ ਸਾਰੀ ਜਥੇਬੰਦੀ ਪਹੁੰਚੀ ਆ। ਔਰ ਇਹ ਇਸ ਕਰਕੇ ਪਹੁੰਚ ਕੇ ਗਲੀਆਂ ਦੇ ਹਾਲਾਤ ਜਿਹੜੇ ਗਲੀ ਨੰਬਰ ਦੋ ਦੇ ਹਾਲਾਤ ਜਿਹੜੇ ਮਕਬੂਲਪੁਰੇ ਚ ਕਾਫੀ ਖਸਤਾ ਹਾਲਾਤ 'ਚ ਆ। ਔਰ ਇਹ ਗਲੀਆਂ ਦਾ ਜਿਹੜੇ ਆ, ਗਲੀਆਂ ਦੇ ਵਿੱਚ ਜਿਹੜਾ ਵਾ ਬਜਰੀ ਬੁਜਰੀ ਪਾ ਕੇ ਉਹਨਾਂ ਨੂੰ ਬਣਾਉਣ ਬਣਾਇਆ ਵੀ ਜਾ ਰਿਹਾ ਤੇ ਕੁਝ ਗਲੀਆਂ ਜਿਹੜੀਆਂ ਛੱਡੀਆਂ ਗਈਆਂ ਵਾ, ਉਹਦੇ ਰੋਸ ਦੇ ਵਿੱਚ ਅੱਜ ਸਾਰੀ ਸੰਗਤ ਇਕੱਠੀ ਹੋਈ ਆ। ਤੇ ਬੇਨਤੀ ਆ ਐਮਐਲਏ ਸਾਹਿਬ ਨੂੰ ਕਿ ਜੇ ਆਉਣ ਵਾਲੇ ਸਮੇਂ ਦੇ ਵਿੱਚ ਤੁਸੀਂ ਆਪਣੀ ਸਰਕਾਰ ਨੂੰ ਬਣਾਉਣਾ ਚਾਹੁੰਦੇ ਜੇ, ਆਉਣ ਵਾਲੇ ਸਮੇਂ ਦੇ ਵਿੱਚ ਜੇ ਇਹਨਾਂ ਲੋਕਾਂ ਕੋਲ ਤੁਸੀਂ ਆਪਣੀਆਂ ਵੋਟਾਂ ਲੈਣਾ ਚਾਹੁੰਦੇ ਜੇ, ਫਿਰ ਇਹਨਾਂ ਦੀ ਜਿਹੜੀ ਦੁੱਖ ਤਕਲੀਫ ਨੂੰ ਸੁਣੋ ਔਰ ਜਿਹੜੀਆਂ ਗਲੀਆਂ ਦੀ ਇਹ ਮੰਗ ਕਰਦੇ ਪਏ ਉਹ ਗਲੀਆਂ ਨੂੰ ਬਣਾਇਆ ਜਾਵੇ। ਕਿਉਂ ਆਪ ਜੀ ਦੇ ਹੀ ਜਿਹੜੇ ਲੀਡਰ ਆ, ਜਿਹੜੇ ਕਾਉਂਸਲਰ ਬਣੇ ਆ, ਉਹੀ ਇਹਨਾਂ ਬੰਦਿਆਂ ਨੂੰ ਡੱਕੀ ਜਾ ਰਹੇ ਆ ਕਿ ਇਹ ਗਲੀਆਂ ਨਹੀਂ ਬਣਨੀਆਂ ਚਾਹੀਦੀਆਂ। ਅਗਰ ਜੇ ਨਹੀਂ ਬਣਦੀਆਂ, ਫਿਰ ਉਸ ਤੋਂ ਬਾਅਦ ਇਹ ਸਾਰੀ ਸੰਗਤ ਇਕੱਠੀ ਹੋ ਕੇ ਰੋਡਾਂ ਦੇ ਉੱਤੇ ਆਵਾਂਗੇ, ਰੋਸ ਮੁਜ਼ਾਹਰਾ ਕਰਾਂਗੇ, ਫਿਰ ਆਮ ਆਦਮੀ ਪਾਰਟੀ ਦਾ ਜਿਹੜਾ ਵਾ ਜਲੂਸ ਕੱਢਾਂਗੇ। ਕਿਉਂ ਲਗਾਤਾਰ ਜਦੋਂ ਦੀ ਸਰਕਾਰ ਬਣੀ ਆ ਆਮ ਆਦਮੀ ਪਾਰਟੀ, ਇਸ ਕਰਕੇ ਬਣਾਈ ਸੀ ਕਿ ਲੋਕਾਂ ਨੂੰ ਸਹੂਲਤਾਂ ਮਿਲ ਸਕਣ। ਹਰ ਇੱਕ ਸਰਕਾਰ ਨੂੰ ਵੇਖ ਲਿਆ ਸੀ, ਮਗਰ ਇਸ ਸਰਕਾਰ ਨੂੰ ਵੀ ਹੁਣ ਵੇਖ ਲਿਆ ਕਿ ਆਮ ਜਨਤਾ ਨਾਲ ਹੀ ਇਹ ਧੱਕਾ ਕਰੀ ਜਾ ਰਹੀ ਆ। ਤੇ ਬੇਨਤੀ ਆ ਕਿ ਜਲਦ ਤੋਂ ਜਲਦ ਇਹਨਾਂ ਦੀ ਸੁਣਵਾਈ ਕੀਤੀ ਜਾਵੇ, ਨਹੀਂ ਤੇ ਸੰਘਰਸ਼ ਜਿਹੜਾ ਉਹ ਤਿੱਖਾ ਕੀਤਾ ਜਾਏ।